ਅੱਗੇ ਪੂਰੀ ਸ਼ਰਮ ਹੁੰਦੀ ਸੀ ਨੌ ਸਹੁਰੇ ਦੀ, ਜੇਠ ਦੀ, ਹੁਣ ਕੌਣ ਸ਼ਰਮ ਕਰਦੀ ਹੈ?
ਹਾਂ ਹਾਂ ਹੁਣ
ਹੁਣ ਤੇ ਗੈਸ ਚੱਲਦਾ, ਕੁੜੀਆਂ ਪਕਾਉਂਦੀਆਂ ਹੀ ਨਹੀਂ ਤੇ ਉਹਨਾਂ ਨੂੰ ਪਤਾ ਹੀ ਨਹੀਂ ਚੁੱਲ੍ਹਾ ਕਿਵੇਂ ਬਣਾਉਣਾ।
ਹਾਂ
ਤੇ
ਤਾਂ ਜਿਹੜਾ ਘੁੰਡ ਕੱਢਣ ਦਾ ਰਿਵਾਜ ਕਦੋਂ ਕੁ ਤੋਂ ਖਤਮ ਹੋਇਆ ਆ ਜਿਹੜਾ?
ਇਹ ਤਾਂ ਹੁਣ ਹੀ ਹੋਇਆ ਹੈ ਮੇਰੇ।
ਮੈਨੂੰ ਨਹੀਂ ਲੱਗਦਾ ਵੀ ਇਹੋ ਜਿਹਾ ਕੰਮ ਤੁਹਾਡੇ ਘਰੇ ਵੀ ਹੁੰਦਾ ਹੋਊਗਾ। ਤਿੰਨ ਦਿਨ ਹੋ ਗਏ ਇਹਨੂੰ ਆ ਚੁੱਲ੍ਹਾ ਬਣਾਉਂਦੀ ਨੂੰ। ਕੱਲ ਮੇਰੀ ਜਾਨ ਖਾ ਲਈ ਵੀ ਮੈਨੂੰ ਮਿੱਟੀ ਲਿਆ ਦੇ, ਮਿੱਟੀ ਲਿਆ ਦੇ। ਮੈਂ ਕਿਸੇ ਦੇ ਘਰੋਂ ਮਿੱਟੀ ਲੈ ਕੇ ਆਇਆ ਚੰਗੀ। ਉਸ ਤੋਂ ਬਾਅਦ ਆ ਦੇਖੋ ਜੀ, ਇੱਟਾਂ ਲਾ ਕੇ ਆ ਚੁੱਲ੍ਹਾ ਬਣਾਇਆ। ਮੈਨੂੰ ਦੱਸੋ ਵੀ ਤੁਹਾਡੇ ਘਰ ਵੀ ਇਦਾਂ ਹੁੰਦਾ? ਨਹੀਂ, ਇਹ ਤੈਨੂੰ ਸ਼ੌਂਕ ਆ ਬਣਾਉਣ ਦਾ ਇਹ ਮਾਤਾ?
ਆਹੋ, ਮੈਨੂੰ ਸ਼ੌਂਕ ਹੀ ਆ, ਸ਼ੌਂਕ ਹੀ ਆ ਵੀ ਰਾਤ ਨੂੰ ਭਰ ਦਾਂਗੇ ਇਹਨੂੰ, ਤੜਕੇ ਉੱਠ ਕੇ ਪਾਣੀ ਦੀ ਬਾਲਟੀ ਪਾਈ, ਜੱਗ ਦੋ ਚਾਰ ਤੇ ਆਪਦਾ ਨਹਾ ਲਿਆ।
ਹੈਂ? ਅੱਛਾ, ਹਾਂ
ਐ ਤਾਂ ਨਾ ਕਿਸੇ ਨੂੰ ਆਖਾਂਗੇ ਸਾਨੂੰ ਪਾਣੀ ਰੱਖ ਕੇ ਤੱਤਾ ਕਰਕੇ ਦਿਓ,
ਠੀਕ ਆ, ਵੀ ਇਹ ਆਪਦਾ ਹੀ ਪ੍ਰਬੰਧ ਕਰੀ ਜਾਨੀ ਆ।
ਆਪਦਾ ਪ੍ਰਬੰਧ ਆ।
ਤੇ ਮਿੱਤਰੋ, ਲਗਭਗ ਇਹ ਚੁੱਲ੍ਹਾ ਬਣਾਉਣ ਦਾ ਮਕਸਦ ਇਹ ਆ ਵੀ ਜਿਹੜਾ ਘਰ ਦਾ ਕੂੜਾ ਕਰਕਟ ਹੁੰਦਾ, ਜਿਵੇਂ ਕਿ ਕੋਈ ਕੱਪੜੇ, ਹੁਣ ਘਰੇ ਸਾਡੇ ਕੱਪੜੇ ਸੀਤੇ ਜਾਂਦੇ, ਉਹਦੀਆਂ ਟਾਕੀਆਂ ਹੋ ਗਈਆਂ, ਜਾਂ ਕੋਈ ਬੇਕਾਰ ਗੱਟੇ ਹੋ ਗਏ, ਜਾਂ ਕੋਈ ਕੱਖ ਕਾਣ ਹੋ ਗਿਆ, ਜਿਹੜਾ ਵੀ ਇਕੱਠਾ ਹੁੰਦਾ, ਮਾਤਾ ਕੀ ਕਰਦੀ ਵੀ ਛਾਣ ਕੇ ਇੱਥੇ ਰੱਖ ਲੈਂਦੀ ਆ। ਤੇ ਹੁਣ ਠੰਡ ਦਾ ਸਮਾਂ, ਠੰਡ ਵੇਲੇ ਕੀ ਕਰਨਗੇ ਵੀ ਇੱਥੇ ਜਦੋਂ ਵੀ ਪਤੀਲਾ ਫੁੱਲ ਭਰ ਕੇ ਤੇ ਥੱਲੇ ਯਾਨੀ ਕਿ ਉਹ ਡਾਹ ਤੇ ਤੇ ਧੁਖੀ ਜਾਂਦਾ ਹੌਲੀ ਹੌਲੀ, ਤੇ ਸੁਬਾਹ ਨੂੰ ਪਾਣੀ ਗਰਮ ਤੇ ਮਾਤਾ ਚੱਕਿਆ ਕਰੂ ਬਾਲਟੀ ਤੇ ਨਾਲ ਦੀ ਨਾਲ ਨਹਾਇਆ ਕਰੂਗੀ। ਵੇਖੋ ਕਿੱਡੇ ਰੀਝ ਨਾਲ ਬਣਾਇਆ। ਲਗਭਗ ਮਾਤਾ ਨੂੰ ਤਿੰਨ ਦਿਨ ਹੋ ਗਏ ਆ, ਤੇ ਮੈਨੂੰ ਲੱਗਦਾ ਵੀ ਇਹ ਕਿਸੇ ਕਿਸੇ ਘਰ ਹੀ ਹੁੰਦਾ। ਜੇਕਰ ਤੁਹਾਡੇ ਘਰ ਹੈਗਾ ਤਾਂ ਜ਼ਰੂਰ ਦੱਸੀ। ਤੇ ਮਾਤਾ ਬਣਦਾ ਕਿਵੇਂ ਆ ਇਹ? ਕੀ ਕੀਤਾ ਇਹਦੇ ਚ, ਕਿੰਨੀਆਂ ਇੱਟਾਂ ਲਾਈਆਂ ਨੇ ਇਹ?
ਵਿੱਚ ਇੱਟਾਂ ਪਾਸੇ ਥੋੜੀਆਂ ਲਾਈਆਂ, ਚੁੱਲ੍ਹਾ ਬਣਾ ਕੇ ਨਾ ਥੱਲੇ ਥੱਲੇ ਤੇ ਪਾਸੇ ਤੇ ਟੇਢੀ ਇੱਟ ਲਾ ਕੇ ਤੇ ਵਿੱਚ ਪਾ ਦੀ ਮਿੱਟੀ, ਰੇਤਾ,
ਹਾਂ ਹੂੰ ਅੱਛਾ ਅੱਛਾ
ਰੇਤਾ ਗਰਮ ਰਹੂਗੀ
ਅੱਛਾ, ਰੇਤਾ ਗਰਮ ਰਹੂਗੀ,
ਤੇ ਪਾਣੀ ਗਰਮ ਰਹੂਗਾ।
ਪਾਣੀ ਗਰਮ ਰਹੂਗਾ।
ਹਾਂ, ਪਾਈ ਜੋ ਤੇ ਕੱਢੀ ਜੋ, ਪਾਣੀ ਗਰਮ ਹੀ ਰਹੂਗਾ,
ਅੱਛਾ, ਕਹਿਣ ਦਾ ਭਾਵ ਵੀ ਇਹ ਪਤੀਲੇ 'ਚ ਇੱਕ ਵਾਰ ਪਾਣੀ ਗਰਮ ਹੋ ਗਿਆ, ਮੁੜ ਕੇ ਠਰਦਾ ਨਹੀਂ।
ਠਰਦਾ ਨਹੀਂ, ਬਸ ਤੱਤਾ ਹੀ ਰਹੂਗਾ।
ਲੈ ਵੀ ਮਿੱਤਰੋ, ਮਾਤਾ ਮਾਤਾ ਨੇ ਕੀ ਕੀਤਾ, ਮਾਤਾ ਨੇ ਕੀ ਕੀਤਾ ਵੀ ਆਹ ਦੇਖੋ ਜੀ, ਇੱਕ ਤਾਂ ਇੱਟਾਂ ਦਾ ਇੱਧਰ ਲਾਤਾ ਤੇ ਇੱਕ ਵਿਚਾਲੇ ਸਿੰਗਲ ਇੱਟ ਖੜੀ ਕਰਤੀ, ਇਹਦੇ ਵਿੱਚ ਪਾਤੀ ਰੇਤਾ, ਹਨਾ ਮਾਤਾ?
ਹੂੰ।
ਐ ਕਰਕੇ ਰੇਤਾ ਨਾਲ ਭਰਤਾ, ਉਧਰੋਂ ਵੀ ਰੇਤਾ ਨਾਲ ਭਰਤਾ।
ਪਾਸੇ
ਆਹ ਵੇਖੋ, ਇੱਧਰ ਵੀ ਰੇਤਾ ਨਾਲ ਭਰਤਾ, ਉਹ ਦੇਖੋ ਤੁਸੀਂ, ਇਹ ਆਹ ਦੇਖੋ ਜੀ। ਜਦੋਂ ਇਹ ਇੱਕ ਵਾਰ ਤਪ ਗਿਆ, ਇਹ ਹੀਟਰ ਵਾਂਗੂ ਮੁੜ ਕੇ ਗਰਮ ਹੀ ਰਿਹਾ ਕਰੂਗਾ। ਹੈ ਤੇ ਇੱਧਰ ਮਾਤਾ ਕੀ ਛੱਡਿਆ ਆ, ਕੀ ਹੈ?
ਇਹ ਲੁੰਬੀ ਹਵਾ ਨਿਕਲੂਗਾ ਵਿੱਚੋਂ, ਧੂੰਆਂ ਨਿਕਲੂਗਾ, ਹਵਾੜ ਨਿਕਲੂਗੀ ਤੇ ਫੇਰ ਹੀ ਅੱਗ ਮੱਚੂਗੀ ਵਿੱਚੋਂ ਹਵਾ ਮਾੜੀ ਮੋਟੀ, ਜਾਂ ਸਾਹ ਆਊਗਾ ਤਾਂ ਚੁੱਲ੍ਹੇ ਨੂੰ।
ਅੱਛਾ, ਲੂੰਬੀ, ਵੀ ਅੱਗ ਮੱਚੀ ਜਾਇਆ ਕਰੂਗੀ। ਠੀਕ ਹੈ, ਠੀਕ ਹੈ। ਤੇ ਲੈ ਵੀ ਮਾਤਾ ਹੁਣ ਇਹਨੂੰ ਐਨ ਵਧੀਆ ਬਣਾ ਦੂਗੀ। ਮਾਤਾ ਮਿੱਟੀ ਥੋੜੀ ਨਹੀਂ ਰਹਿ ਗਈ, ਜੇ ਹੋਰ ਹੁੰਦੀ ਤੇ ਆ ਸਾਰਾ ਲਿਪ ਪੁੱਛ ਦੇਣਾ ਸੀ ਇਧਰੋਂ।
ਹੀ ਰਹਿ ਗਈ ਥੋੜੀ ਹੋਰ, ਇਹ ਤਾਂ ਲਿਪਿਆ ਜਾਣਾ ਹੈ।
ਹਾਂ ਤਾਂ ਵੇਖ ਲਓ ਤੁਸੀਂ, ਇਹ ਪੁਰਾਣੇ ਬਜ਼ੁਰਗ ਆ ਨਾ ਜਿਹੜੇ, ਇਹ ਇਦਾਂ ਹੀ ਪਾਣੀ ਗਰਮ ਕਰਦੇ ਸੀ ਤੇ ਹਜੇ ਤੱਕ ਕਹਿੰਦੇ ਉਹ ਮਨ ਦੇ ਵਿੱਚ ਹਜੇ ਵੀ ਜੀ ਨਹੀਂ ਕਰਦਾ ਵੀ ਬਿਜਲੀ ਦਾ ਬਿੱਲ ਮੱਚ ਜੇ, ਰਾੜ ਮੱਚ ਜੇ, ਉਹਦਾ ਬਿੱਲ ਆਊਗਾ। ਹਜੇ ਵੀ ਉਹਨਾਂ ਨੂੰ ਇਹ ਹੁੰਦਾ ਵੀ ਅਸੀਂ ਜਿੰਨੀ ਵੀ ਕਿਰਸ ਹੁੰਦੀ ਕਰ ਲਈਏ, ਜਿੰਨੇ ਵੀ ਪੈਸੇ ਬਚਾ ਹੁੰਦੇ ਬਚਾ ਲਈਏ।
ਨਹੀਂ ਸਾਨੂੰ ਤਾਂ ਰਾੜ ਹੁਣ ਵੇਖੀ ਮੈਂ ਤਾਂ ਜ਼ਿੰਦਗੀ 'ਚ।
ਰਾੜ ਹੁਣ ਵੇਖੀ ਆ?
ਆ ਪਰ ਨਾ ਅਸੀਂ ਤੇ ਚੁੱਲ੍ਹੇ ਇਸੇ ਤੇ ਕਰਦੇ ਰਹੇ ਹਾਂ।
ਅੱਜ ਇਹਦੇ ਤੇ ਹੀ ਬਣਾਉਂਦੀ ਰਹੀ ਆ ਹੈ?
ਪੇਕਿਆਂ ਦਾ ਘਰ ਵੀ ਸਾਡੇ ਗੱਡਿਆ ਹੁੰਦਾ ਸੀ ਚੁੱਲ੍ਹਾ।
ਅੱਛਾ, ਐਡਾ ਤਗੜਾ ਹੀ ਚੁੱਲ੍ਹਾ ਬਣਾਉਂਦੀ ਸੀ ਹੈਂ।
ਹੋਰ
ਤੇ ਮਾਤਾ ਹੁਣ ਫਿਰ ਰੋਟੀਆਂ ਰਾਟੀਆਂ ਤਾਂ ਆਪਾਂ ਚੁੱਲ੍ਹਿਆਂ ਤੇ ਲਾਉਂਦੇ ਨਹੀਂ, ਤੇ ਫਿਰ ਹੁਣ ਗੈਸ ਹੀ ਚੱਲਦਾ ਹੈ।
ਹੁਣ ਤਾਂ ਗੈਸ ਚੱਲਦਾ, ਕੁੜੀਆਂ ਪਕਾਉਂਦੀਆਂ ਹੀ ਨਹੀਂ ਤੇ ਉਹਨਾਂ ਨੂੰ ਪਤਾ ਹੀ ਨਹੀਂ ਚੁੱਲ੍ਹਾ ਕਿਵੇਂ ਬਣਾਉਣਾ ਤੇ।
ਹੈਂ ਅੱਛਾ, ਨਹੀਂ ਤੇ ਚੁੱਲ੍ਹੇ ਦੀ ਰੋਟੀ ਤੇ ਗੈਸ ਦੀ ਰੋਟੀ 'ਚ ਫਰਕ ਕੀ ਸੀ?
ਫਰਕ ਬਹੁਤ।
ਇਹ ਚੁੱਲ੍ਹੇ ਦੀ ਰੋਟੀ ਕੀ ਸੀ?
ਚੁੱਲ੍ਹੇ ਦੀ ਰੋਟੀ ਖਾ ਕੇ ਵੇਖੀ ਤੂੰ, ਗੈਸ ਦੀ ਖਾ ਕੇ ਵੇਖੀ, ਫਰਕ ਪਤਾ ਲੱਗ ਜਾਂਦਾ।
ਹੈਂ,
ਹੂੰ।
ਵੀ ਜਿਹੜੀ ਚੁੱਲ੍ਹੇ ਦੀ ਰੋਟੀ ਕਿਤੇ ਨਾ
ਰੋਟੀ ਕਾਲੀ ਪਕਾਉਂਦੀਆਂ ਕਿ ਚੁੱਲ੍ਹੇ ਤੇ, ਰਾੜਦੀਆਂ ਨਹੀਂ, ਕੱਚੀ ਅੱਧੀ ਕੱਚੀ ਅੱਧੀ ਪੱਕੀ, ਦਬਾ ਦਬ ਦਬਾ ਦਬ ਲਾ ਲਾ ਸੁੱਟੀ ਆਉਂਦੀਆਂ ਨੇ।
ਗੈਸ ਤੇ ਗੈਸ ਤੇ ਤੇ ਜਿਹੜੀ ਚੁੱਲ੍ਹੇ ਦੀ ਰੋਟੀ ਬਣਦੀ ਆ।
ਚੁੱਲ੍ਹੇ ਤੇ ਐਂ ਵਧੀਆ ਰੜ ਕੇ ਰੋਟੀ ਲੈਂਦੀ ਤੇ ਚਾਰ ਚੁਫੇਰੇ ਅੱਗ ਮੱਚਦੀ ਆ
ਅੱਛਾ, ਠੀਕ ਆ।
ਤਵੇ ਤੇ, ਇਹ ਵਿਚਾਲੇ ਵਿਚਾਲੇ ਅੱਗ ਮੱਚਦੀ ਆ
ਅੱਛਾ, ਤੇ ਉਹਦਾ ਫਰਕ ਹੁੰਦਾ ਵੀ ਜਿਹੜੀ ਤਵੇ ਦੇ ਵਿਚਾਲੇ ਮੱਚੇ ਤੇ
ਤਵੇ ਤੇ ਰੋਟੀ ਖਾ ਪਕਾ ਕੇ ਵੇਖੀ ਕਿੰਨਾ ਨੂੰ।
ਨਾਲੇ ਜਿਹੜੀ ਪਾਥੀਆਂ ਦੀ ਬਣੀ ਰੋਟੀ ਦਾ ਸਵਾਦ ਹੀ ਵੱਖਰਾ ਹੁੰਦਾ ਹੈ।
ਹਾਂ।
ਠੀਕ ਆ। ਲੈ ਮਿੱਤਰੋ, ਅਸੀਂ ਤਾਂ ਖਾਧੀਆਂ ਤੇ ਸਾਨੂੰ ਤਾਂ ਵੈਸੇ ਬਹੁਤ ਸਵਾਦ ਲੱਗਦੀਆਂ ਨਹੀਂ। ਮਾਤਾ ਪਤਾ ਤੈਨੂੰ ਪੁਰਾਣੇ ਸਮੇਂ 'ਚ ਆਪਾਂ ਹਨਾ ਉਹ ਵੇਖੀ, ਉਹ ਉਹਦੇ ਵਿੱਚ ਬਹਿ ਜਾਂਦੇ ਸੀ ਹਨਾ, ਤੇਰੇ ਚਾਰ ਚੁਫੇਰੇ ਬਹਿ ਜਾਣਾ ਤੇ ਤੂੰ ਰੋਟੀਆਂ ਪਕਾਈ ਜਾਣਾ, ਅਸੀਂ ਖਾਈ ਜਾਣੀਆਂ ਹੈ।
ਹੂੰ ਹਾਂ ਹੋਰ
ਮਿੱਤਰੋ ਉਹ ਜਿਹੜੀ ਕੰਧੋਲੀ ਆ ਨਾ, ਉੱਥੇ ਤੁਹਾਨੂੰ ਹਜੇ ਵਿਖਾ ਦਿੰਦਾ ਪੁਰਾਣਾ ਚੁੱਲ੍ਹਾ।
ਹੁਣ ਉਹ ਲੂੰਬੀਆਂ ਰੱਖੀਆਂ ਹੁੰਦੀਆਂ ਸੀ ਮਗਰ ਚੁੱਲ੍ਹਿਆਂ ਦੇ ਉੱਤੇ, ਸਬਜ਼ੀ ਰੱਖ ਛੱਡਣੀ, ਤੱਤੀ ਰਹਿਣੀ।
ਅੱਛਾ, ਹਾਂ ਹਾਂ, ਆਹ ਲੁੰਬੀ ਜਿਵੇਂ ਆਇਆ ਸੀ, ਇੱਥੇ ਰੋਟੀ ਪਕਾਈ ਜਾਣੀ, ਆਹ ਲੁੰਬੀ ਦੇ ਉੱਪਰ ਸਬਜ਼ੀ ਰੱਖ ਦੇਣੀ, ਨਾਲੇ ਸਬਜ਼ੀ ਗਰਮ ਰਹਿਣੀ।
ਹਾਂ, ਸਬਜ਼ੀ ਤੱਤੀ ਰਹਿਣੀ
ਹਾਂ,
ਤੇ ਪਾ ਪਾ ਕੇ ਤੇ ਰੋਟੀ ਫੜਾਈ ਜਾਣੀ, ਨਾਲੋਂ ਨਾਲ ਖਾਈ ਜਾਣੀ, ਪੱਕੀ ਜਾਣੀ, ਖਾਈ ਜਾਣੀ।
ਤੇ ਨਾਨੇ ਹਰਾਂ ਵੇਲੇ ਵੀ ਚੁੱਲ੍ਹੇ ਚੱਲਦੇ ਹੁੰਦੇ ਸੀ ਹਨਾ, ਤੰਦੂਰ ਤਪਦੇ ਹੁੰਦੇ ਸੀ ਹੈਂ।
ਵਾਧੂ। ਅਜੇ ਤਿੰਨ ਵੇਲੇ ਰੋਟੀ ਪਕਾ ਕੇ ਤਿੰਨ ਵੇਲੇ ਸ਼ਹਿਰ ਉੱਥੇ ਖੜਨੀ ਖੇਤ। ਹੁਣ ਤਾਂ ਰੋਟੀ ਕਿਹੜੀ ਇੱਕ ਇੱਕ ਵਾਰ ਪਕਾਉਣੀਆਂ ਬੜੀਆਂ ਔਖੀਆਂ ਲੱਗਦੀਆਂ ਨੇ।
ਅੱਛਾ, ਵੀ ਖੇਤ ਮਾ ਨਾਨੇ ਹਰੀ ਕੰਮ ਕਰਦੇ ਸੀ ਤੇ ਤੁਸੀਂ ਤਿੰਨੇ ਹਰੀ ਲਿਜਾਣੀ ਹੈ। ਉਦੋਂ ਐ ਸਮਾਂ ਹੁੰਦਾ ਸੀ ਕਿ ਬਾਹਰ ਬੁੜੀ ਕੱਲੀ ਤੁਰੀ ਜਾਂਦੀ ਸੀ ਰੋਟੀਆਂ ਦੇਣ।
ਹਾਂ ਮੇਰੇ ਲੈ ਤੂੰ ਉੱਥੇ ਲੈਣਾ ਦੀਆਂ ਲੈਣਾ, ਕੁੜੀ ਬੁੜੀਆਂ ਰੋਟੀ ਲੈ ਕੇ ਜਾਂਦੀਆਂ ਸੀ ਤੇ ਕਿਹੜਾ ਵੀ ਇੱਕ ਜਾਂਦੀ ਸੀ।
ਅੱਛਾ, ਹੁਣ ਤਾਂ ਇੱਥੇ ਕੋਈ ਕੁੜੀ ਬਾਹਰ ਨਹੀਂ ਕੱਢਦਾ ਕੱਲੀ ਹੈ।
ਹਾਂ, ਦੋ ਦੋ ਲੀੜੇ ਲੈ ਕੇ ਜਾਂਦੀਆਂ ਸੀ, ਹੁਣ ਤਾਂ ਸਿਰ ਤੇ ਲੀੜਾ ਨਹੀਂ ਲੈਂਦੀਆਂ।
ਅੱਛਾ
ਹਾਂ,
ਅੱਛਾ, ਆ ਮਾਤਾ ਜਿਹੜਾ ਘੁੰਡ ਕੱਢਣ ਦਾ ਰਿਵਾਜ ਕਦੋਂ ਕੁ ਤੋਂ ਖਤਮ ਹੋਇਆ ਆ ਜਿਹੜਾ?
ਇਹ ਤਾਂ ਹੁਣ ਹੀ ਹੋਇਆ ਹੈ ਮੇਰੇ ਵਿਆਹ ਤੋਂ ਪਿੱਛੇ ਹੀ।
ਤੇ ਪਹਿਲਾਂ ਸਾਰੀਆਂ ਘੁੰਡ ਕੱਢਦੀਆਂ ਹੁੰਦੀਆਂ ਸੀ।
ਪਹਿਲਾਂ ਸਾਰੀਆਂ ਕੁੰਡ ਕੱਢਦੀਆਂ ਸੀ, ਮੈਂ ਆਪ ਕੱਢਦੀ ਰਹੀ।
ਹੈਂ, ਇਹ ਕੀ ਘੁੰਡ ਕੱਢਣ ਦਾ ਕਿਉਂ ਰਿਵਾਜ ਸੀ, ਇਹ ਕਾਹਤੋਂ ਸੀ ਪਤਾ ਕੋਈ?
ਅੱਗੇ ਪੂਰੀ ਸ਼ਰਮ ਹੁੰਦੀ ਸੀ ਨੌ ਸਹੁਰੇ ਦੀ, ਜੇਠ ਦੀ, ਹੁਣ ਕੌਣ ਸ਼ਰਮ ਕਰਦੀ ਹੈ?
ਹਾਂ ਹਾਂ, ਹੁਣ ਤਾਂ ਅੱਗੋਂ ਮਾਤਾ ਪੈਂਦੀਆਂ ਬੜੀਆਂ ਉੱਡ ਉੱਡ ਹਨਾ,
ਹੁਣ ਤਾਂ ਹੀ ਤਾਂ ਹੁਣ ਤਾਂ ਅਗਲੀਆਂ ਤਾਂ ਹੀ ਤਾਂ ਆਜ਼ਾਦੀ ਹੋਈਆਂ ਨੇ ਤੇ
ਤਾਂ ਮੈਂ ਤਾਂ ਬੁੜੀਆਂ ਨੇ ਸ਼ਰਮ ਹੀ ਲਾ ਲਈ ਮਾਤਾ ਹਨਾ। ਇਹਨਾਂ ਦਾ ਹੁਣ ਕੀ ਹੱਲ ਆ, ਇਹਨਾਂ ਨੂੰ ਕਿਵੇਂ ਨੱਥ ਪਾਈ ਜਾਵੇ?
ਇਹ ਤਾਂ ਹੁਣ ਮਹਾਰਾਜ ਹੀ ਪਾਊਗਾ ਨੱਥ ਇਹਨਾਂ ਨੂੰ।
ਮਹਾਰਾਜ ਹੀ ਪਾਊਗਾ।
ਇਹ ਤਾਂ ਮਾਤਾ ਵੱਸੋਂ ਕੰਮ ਬਾਹਰ।
ਤੇ ਸਮਾਂ ਆਉਣਾ ਨਹੀਂ ਇਹ, ਉਹ ਸਮਾਂ ਆਉਣਾ ਨਹੀਂ ਮੁੜ ਕੇ, ਕਿਸੇ ਨੇ ਉਹਨਾਂ ਕੰਟਰੋਲ ਹੋਣਾ ਨਹੀਂ ਤੇ ਆਪੇ ਹੀ।
ਹੁਣ ਯਾਨੀ ਕਿ ਜਨਾਨੀਆਂ ਜਿਹੜੀਆਂ ਵੱਸੋਂ ਬਾਹਰ ਹੋ ਗਈਆਂ ਨੇ, ਫਿਰ ਇਹ ਗਾਂਹ ਆਉਣ ਵਾਲੇ ਸਮੇਂ ਬੁੜੀਆਂ ਦਾ ਟਾਈਮ ਆ ਗਿਆ ਹੈ।
ਹੁਣ ਜਨਾਨੀਆਂ ਦੀ ਚੱਲਦੀ ਹੈ, ਉਹ ਜਨਾਨੀਆਂ ਦੀ ਚੱਲਦੀ, ਬੰਦਿਆਂ ਨੂੰ ਕੌਣ ਪੁੱਛਦਾ?
ਮੈਨੂੰ ਇਹ ਦੱਸ ਮਾਤਾ ਵੀ ਉਹ ਘਰ ਬਣਿਆ ਜਿਹਦੇ ਘਰ ਜਨਾਨੀ ਦੀ ਚੱਲੇ ਹੈ?
ਉਹ ਘਰ ਮੁਸ਼ਕਲ ਹੀ ਬਣਦੇ ਆ, ਕੋਈ ਸੌ ਚੋਂ ਇੱਕ ਹੀ ਹੈ।
ਸੌ ਚ ਇੱਕ, ਉਹ ਵੀ ਜੇ ਕੋਈ ਸਿਆਣੀ ਜਨਾਨੀ ਹੋਵੇ, ਨਹੀਂ ਤਾਂ ਤਕਰੀਬਨ ਘਰ ਉੱਜੜੇ ਹੀ ਵੇਖੇ ਹਨਾ, ਜਿੱਥੇ ਜਨਾਨੀ ਦਾ ਹੱਲਾ ਦਾਵਾ ਹੋਵੇ ਹਨਾ।
ਹਾਂ। ਹੋਰ ਹੋਰ
ਮਾਤਾ ਨਿਬੜ ਗਿਆ ਕੰਮ?
ਜਾਂ ਤਿਲਕ ਜਾਂਦੀਆਂ ਤੇ ਜਾਂ ਜਾਂ ਊਂ ਤੁਰ ਜਾਂਦੀਆਂ ਤੇ ਜਾਂ
ਕਿਵੇਂ ਕਿਵੇਂ? ਹੁਣ ਤਾਂ ਮਾਤਾ ਮੈਨੂੰ ਲੱਗਦਾ ਵੀ ਕੋਈ ਵਿਰਲੀ ਆ ਨਾ, ਲਗਭਗ ਜੇ ਦਸ ਸੌ ਮੈਰਿਜ ਹੋਈ ਤੇ ਲਗਭਗ ਸੱਤਰਾਂ ਦੇ ਤਲਾਕ ਹੀ ਹੁੰਦੇ ਆ ਨਾ।
ਹਾਂ, ਮਹੀਨੇ ਦੋ ਨਹੀਂ ਰਹਿੰਦੀਆਂ।
ਅੱਛਾ, ਤੇ ਦੋਵਾਂ ਮਹੀਨਿਆਂ।
ਜਿਹਨੂੰ ਸ਼ਹਿਰ ਬਾਜ਼ਾਰ ਨਹੀਂ ਲੈ ਕੇ ਜਾਂਦਾ ਉਹ ਆਖਦਾ ਮੈਂ ਤਾਂ ਚੱਲੀ ਹੁਣ,
ਅੱਛਾ,
ਮੈਨੂੰ ਕਿਹੜਾ ਇਹਨੇ ਕੁਛ ਲਿਆ ਕੇ ਦਿੱਤਾ, ਮੈਨੂੰ ਤੇ ਨਾਲ ਹੀ ਨਹੀਂ ਖੜਦਾ।
ਹਾਂ, ਅੱਛਾ, ਗੱਲ ਸਹੀ। ਰੌਲਾ ਹੁਣ ਰੁਪਈਆਂ ਦਾ ਰਹਿ ਗਿਆ ਨਾ, ਖਰਚੇ ਵੱਧ ਗਏ ਨੇ।
ਹਾਂ ਬਸ ਰੁਪਈਏ ਚਾਹੀਦੇ, ਰੁਪਈਏ।
ਤੇ ਜੇ ਐ ਮਾਤਾ ਮਾਤਾ ਵਰਗੀ ਸੋਚ ਹੋਵੇ ਤਾਂ ਕਿੱਥੇ ਕਿੰਨੇ ਪੈਸੇ ਬਚਾ ਲੈਣੇ, ਕਿੱਥੇ ਰਾੜ ਨੇ ਚਾਰ ਪੰਜ ਯੂਨਿਟਾਂ ਖਤਮ ਕਰਨੀਆਂ ਸੀ। ਮੈਂ ਨਾ ਜੇਕਰ ਆ ਚੁੱਲ੍ਹਾ ਬਣਿਆ ਹੋਵੇ, ਨਾਲੇ ਤਾਂ ਘਰ ਦਾ ਕੂੜਾ ਕਰਕਟ ਖਤਮ ਹੋ ਜਾਂਦਾ, ਗੰਦ ਪਹਿਲੇ ਸੜ ਜਾਂਦਾ ਤੇ ਨਾਲੇ ਪਾਣੀ ਗਰਮ ਹੋ ਜਾਂਦਾ। ਤੇ ਮਾ
ਉਹ ਸਾਲ ਹੋ ਗਿਆ ਵਾਲਾ ਪਏ ਨੂੰ
ਹੈਂ
ਬੂਰਾ ਬੂਰਾ ਪਿਆ
ਕਿੱਥੇ ਆ
ਆ, ਬਸ ਬੂਰਾ ਪਿਆ ਉਹਦੇ ਵਿੱਚ ਗੱਟੇ 'ਚ।
ਆ ਬੂਰਾ ਤੂੰ ਰੱਖਿਆ ਹਾਲ ਹਾਲੇ ਮਾਤਾ ਨੇ ਬੂਰਾ ਰੱਖਿਆ ਆ।
ਉਹਦਾ ਆਪਾਂ ਇਕੱਠਾ ਕਰ ਕਰ ਰੱਖੀ ਜਾਇਆ ਤੇ ਉੱਥੇ ਹੀ ਪਿਆ
ਵੇਖੋ, ਇਹ ਸਾਲ ਹੋ ਗਿਆ ਮਿਸਤਰੀ ਲੱਗਿਆ ਸੀ, ਇਹ ਤਾਂ ਹੀ ਚੁੱਲ੍ਹਾ ਬਣਾਇਆ। ਜਿੰਨਾ ਵੀ ਸਾਡਾ ਅੰਦਰ ਇੱਧਰ ਕਮਰ ਬਰਾਂਡੇ 'ਚ ਬੂਰਾ ਪਿਆ, ਸਭ ਇਹਨੇ ਮਾਤਾ ਨੇ ਇਹਦੇ 'ਚ ਖਵਾ ਦੇਣਾ। ਕਿੰਨਾ ਕਿੰਨਾ ਪਾਣੀ ਇਹਦੇ 'ਚ ਮਣ ਪੱਕਾ ਪਾਣੀ ਪੈ ਜੂ।
ਘੱਟਾ ਹੋਵੇ ਪਾਣੀ ਦੇ ਪੈ ਜੂ ਇਹਦੇ ਚ ਮਣ ਪੱਕਾ। ਹਾਂ
ਠੀਕ ਆ ਬਈ। ਲਓ ਮਿੱਤਰੋ, ਇਹ ਨੇ ਸਾਡੀ ਮਾਤਾ ਜਿਹਨੇ ਕਿ ਮਾੜਾ ਦੌਰ ਦੇਖਿਆ। ਚਲੋ ਫਾਦਰ ਸਾਹਿਬ ਸਾਡੇ ਚੱਲ ਵਸੇ ਸੀ, ਉਸ ਤੋਂ ਬਾਅਦ ਬਾਂਗਡੋਰ ਸਾਡੀ ਮਾਤਾ ਨੇ ਸੰਭਾਲੀ ਤੇ ਬਹੁਤ ਗੱਲਾਂ ਇਹੋ ਜਿਹੀਆਂ ਸਿਖਾਈਆਂ ਜਿਹੜੀਆਂ ਅਸੀਂ ਆਪਦੇ ਜੀਵਨ ਦੇ ਵਿੱਚ ਵੀ ਹਜੇ ਕੁਝ ਗੱਲਾਂ ਅਸੀਂ ਨਹੀਂ
ਭਰਾ ਆਪਾਂ ਕਿਸੇ ਹੁਣ ਭੱਜ ਤੁਰਦੀਆਂ ਤਾਂ ਉਹਦਾ ਚੱਕ, ਆਪਾਂ ਕਿਸੇ ਦੇ ਘਰੋਂ ਖਾਣ ਚੀਜ਼ ਲੈਣ ਨਹੀਂ ਸਾ ਗਏ, ਆਪਦਾ ਜਿਵੇਂ ਮਰਜ਼ੀ ਘਰੇ ਟਾਈਮ ਪਾਸ ਕੀਤਾ।
ਘਰੇ ਘਰੇ ਹੀ ਟਾਈਮ ਪਾਸ ਕੀਤਾ ਹੈ,
ਜੇ ਹੈਗੀ ਤਾਂ ਸਬਜ਼ੀ ਰਹਿਣ ਲਈ ਲਿਆ ਹੋਈ ਤੇ ਨਾ ਰਹੀ।
ਨਹੀਂ ਤਾਂ ਲੂਣ ਨਾਲ ਖਾ ਲਈ। ਪੁਰਾਣਾ ਘਰ ਤਾਂ ਤੁਸੀਂ ਦੇਖਿਆ ਹੀ ਹੋਣਾ, ਤੇ ਇੱਥੇ ਅਸੀਂ ਬਹਿ ਕੇ ਰੋਟੀ ਖਾਂਦੇ ਹੁੰਦੇ ਸੀ ਹਨਾ ਮਾਤਾ? ਉਰੇ ਆ ਆ ਮਾਤਾ ਦਾ ਚੁੱਲ੍ਹਾ ਅਜੇ ਵੀ ਹੈਗਾ ਵੇਖੋ, ਇੱਥੇ ਮਾਤਾ ਨੇ ਪਕਾਈ ਜਾਣੀ ਤੇ ਮੈਂ ਇੱਥੇ ਬੈਠਿਆ ਹੋਣਾ, ਇੱਥੇ ਮਾਤਾ ਨੇ ਪਕਾਈ ਜਾਣੀ, ਅਸੀਂ ਆ ਚਾਰ ਚੁਫੇਰੇ ਬਹਿ ਕੇ ਇਸ ਚੁੱਲ੍ਹੇ
ਹੋਰ ਆਹ ਢੇਰ ਲੱਗਾ ਸੀ ਤੇ ਮੈਂ ਆ ਧੂੰਆਂ ਲਾ ਲਾ ਕੇ ਖਤਮ ਕੀਤਾ।
ਆ ਸਾਰਾ, ਤੇ ਇੱਥੇ ਮਾਤਾ ਨੇ ਰੋਟੀਆਂ ਪਕਾ ਦੇਣੀਆਂ, ਇੱਥੇ ਸਬਜ਼ੀ ਰੱਖ ਦੇਣੀ ਵੀ ਸਬਜ਼ੀ ਵੀ ਗਰਮ ਹੋਈ ਜਾਣੀ, ਰੋਟੀਆਂ ਵੀ ਪੱਕੀ ਜਾਣੀਆਂ ਤੇ ਸਾਰੇ ਪਰਿਵਾਰ ਨੇ ਬਹਿ ਕੇ ਇਕੱਠੇ ਹੀ ਖਾ ਲੈਣੀਆਂ।
ਹੋਰ
ਹੁਣ ਅੱਡ ਅੱਡ ਕਮਰਿਆਂ 'ਚ ਰੋਟੀਆਂ ਜਾਂਦੀਆਂ ਨਾ।
ਹਾਂ ਹੁਣ ਜਿੰਨੀ ਵਾਰ ਅਹ, ਸਬਜ਼ੀ ਅਹ, ਖਾਣੀ ਹੁੰਦੀ ਓਨੀ ਵਾਰ ਤੱਤੀ ਕਰੀਦੀ ਹੈ ਤੇ ਕ- ਖਰਚਾ ਵਧੀਆ ਹੀ ਹੈ।
ਹਾਂ, ਖਰਚਾ ਵਧੀਆ ਹੀ ਆ, ਸਹੀ ਗੱਲ ਹੈ।
ਉਹ ਤਾਂ ਨਾ ਹੋਣਾ ਚਾਹੀਦਾ, ਨਹੀਂ ਕਿਸੇ ਖਾਧੀ ਕੋਲਿਆਂ ਤੇ ਰੱਖ ਦੋ, ਚੱਲ ਆ ਜਾਂਦਾ ਖਾ ਲੂਗਾ।
ਖਾ ਲੂਗਾ, ਸਹੀ ਗੱਲ। ਤੇ ਹੁਣ ਬਿਮਾਰ ਵੀ ਵੱਧ ਆ ਨਾ ਮਾਤਾ।
ਵਾਧੂ ਗੈਸ ਜਿਹੜਾ ਬਾ ਗੈਸ ਤੇ ਜਾ ਬਣਦਾ, ਅੱਗੇ ਕਦੇ ਕਿਸੇ ਨੇ ਬਣਿਆ ਸੀ?
ਅੱਗੇ
ਹੁਣ ਤਾਂ ਬਣਾਉਂਦੇ ਅ, ਬਣਦਾ ਹੈ, ਮਿੰਟੋ ਮਿੰਟੀ ਰੋਟੀ ਖਾਂਦੇ ਆ ਨਾਲ ਹੀ।
ਆ ਸਾਡੀ ਬਈ ਮਾਤਾ ਨੇ ਲਾਈ ਆ ਸਬਜ਼ੀ, ਤੁਹਾਨੂੰ ਦਿਖਾ ਦਿੰਨਾ। ਆਹ ਵੇਖੋ ਜੀ, ਆ ਸਾਰੀ ਸਬਜ਼ੀ ਸਾਡੀ ਮਾਤਾ ਸ਼੍ਰੀ ਨੇ ਲਾਈ ਰੱਖੀ ਆ। ਬੂਟੇ ਲਾਏ, ਉਹ ਨਿੰਮ ਲਾਈ, ਪਾਣੀ ਲਾਇਆ, ਤੰਦੂਰ ਬਣਾਇਆ, ਲਗਭਗ ਹਰ ਇੱਕ ਕੰਮ ਮਾਤਾ ਸਾਡੀ ਕਰਦੀ ਆ ਇੱਥੇ। ਕੋਸ਼ਿਸ਼ ਕਰਦੇ ਆ ਸਾਫ ਸਫਾਈ ਜਿਹੜੀ ਰੱਖੀ ਆ, ਫੁੱਲ ਵੀ ਲਿਆ ਕੇ ਮਾਤਾ ਨੇ ਲਾਏ ਆ। ਵੇਖੋ ਸਾਡੀ ਮਾਤਾ ਸਿਮਰਜੀਤ ਕੌਰ। ਚੱਲ ਠੀਕ ਆ ਮਾਤਾ ਫਿਰ, ਓਕੇ ਬਾਈ।
ਚੰਗਾ,
ਕਹਿ ਦੇ ਸਾਰਿਆਂ ਨੂੰ ਵੀ ਫੋਲੋ ਕਰੋ ਤੇ ਸਬਸਕ੍ਰਾਈਬ ਕਰੋ। ਐਂ ਕਹਦੇ ਵੀ ਫੋਲੋ ਕਰ ਲਓ ਸਾਰੇ, ਸ਼ੇਅਰ ਵੀ ਕਰ ਦਿਓ।
ਫੋਲੋ ਕਰ ਲੈ ਸਾਰੇ, ਸ਼ੇਅਰ ਵੀ ਕਰ ਦੋ,
ਦੁਬਾਰਾ ਕਹੇ ਫੋਲੋ ਕਰ ਦਿਓ
ਫੋਲੋ ਕਰ ਦੋ, ਸ਼ੇਅਰ ਵੀ ਕਰ ਦੋ।
ਤੇ ਸ਼ੇਅਰ ਵੀ ਕਰ ਦਿਓ। ਹਾਂ ਲੈ ਵੀ ਮਾਤਾ ਦੇ ਆਖੇ ਲੱਗ ਜਾਓ, ਮਾਤਾ ਸਾਡੀ ਗੁੱਸੇ ਦੀ ਬਹੁਤ ਭੈੜੀ ਆ, ਤੇ ਕਰ ਦਿਓ ਸ਼ੇਅਰ।